ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ, ਇਹ ਜੋ ਤੁਸੀਂ ਸਾਹਮਣੇ ਸਕਰੀਨ ਉੱਪਰ ਦੇਖ ਰਹੇ ਹੋ, ਇਹ ਇੱਕ ਖਤੌਨੀ ਦਾ ਸਕਰੀਨਸ਼ਾਟ ਲਿਆ ਹੋਇਆ ਹੈ ਇੱਕ ਫਰਦ ਜਮਾਬੰਦੀ ਦੇ ਵਿੱਚ। ਠੀਕ ਹੈ ਜੀ। ਖਤੌਨੀ ਦੇ ਵਿੱਚ ਇਸ ਤਰ੍ਹਾਂ ਦੇ ਨੋਟ ਤੁਸੀਂ ਹਰ ਇੱਕ ਫਰਦ ਦੇ ਵਿੱਚ ਕਿਤੇ ਨਾ ਕਿਤੇ ਜ਼ਰੂਰ ਕਿਸੇ ਨਾ ਕਿਸੇ ਖਤੌਨੀ ਵਿੱਚ ਦੇਖਦੇ ਹੋਵੋਗੇ। ਇਸ ਨੋਟ ਦੇ ਵਿੱਚ ਤੁਸੀਂ ਕੀ ਦੋ ਸ਼ਬਦ ਦੇਖ ਰਹੇ ਹੋਵੋਗੇ, ਬਿਲਾ ਬੈ ਤੇ ਨੀਜ ਬਾਇਆ। ਠੀਕ ਹੈ। ਇਹਨਾਂ ਸ਼ਬਦਾਂ ਦਾ ਕੀ ਮਤਲਬ ਹੁੰਦਾ ਹੈ ਤੇ ਇਸ ਤਰ੍ਹਾਂ ਦੇ ਨੋਟ ਕਿਉਂ ਲੰਮਾ ਸਮਾਂ ਜਮਾਬੰਦੀ ਵਿੱਚ ਚੱਲਦੇ ਰਹਿੰਦੇ ਨੇ? 4 ਸਾਲਾਂ ਵੀ ਬਣ ਜਾਂਦਾ ਹੈ, ਠੀਕ ਹੈ ਜੀ, ਖੇਟਾਂ ਹੀ ਬਦਲ ਜਾਂਦੀਆਂ ਨੇ, ਪਰ ਫਿਰ ਵੀ ਇਸ ਤਰ੍ਹਾਂ ਦੇ ਨੋਟ ਜਮਾਬੰਦੀ ਦੇ ਵਿੱਚ ਕਿਉਂ ਲੰਮਾ ਸਮਾਂ ਚੱਲਦੇ ਰਹਿੰਦੇ ਨੇ, ਇਸ ਵਿਸ਼ੇ ਉੱਪਰ ਆਪਾਂ ਅੱਜ ਡਿਸਕਸ ਕਰਾਂਗੇ। ਸਭ ਤੋਂ ਪਹਿਲਾਂ ਜੇਕਰ ਤੁਸੀਂ ਪਹਿਲੀ ਵਾਰੀ ਸਾਡੇ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਇਸ ਤਰ੍ਹਾਂ ਦੀ ਨੌਲੇਜ ਵਾਲੀਆਂ ਵੀਡੀਓ ਸਾਡੇ ਚੈਨਲ ਤੇ ਰੋਜ਼ ਹੀ ਆਉਂਦੀਆਂ ਰਹਿੰਦੀਆਂ ਨੇ। ਸੋ ਹੁਣ ਗੱਲ ਕਰਦੇ ਆਪਾਂ ਇਸ ਨੋਟ ਦੇ ਬਾਰੇ। ਇੱਥੇ ਤੁਸੀਂ ਦੇਖ ਰਹੇ ਹੋਵੋਗੇ ਕਿ ਲਿਖਿਆ ਹੈ ਰਾਮ ਸਿੰਘ ਪੁੱਤਰ ਸ਼ਾਮ ਸਿੰਘ ਪੁੱਤਰ ਮੋਹਨ ਸਿੰਘ ਬਿਲਾ ਬੈ 1/4 ਹਿੱਸਾ ਵਾ ਨੀਜ ਵਾਇਆ 1/4 ਹਿੱਸਾ। ਅੱਗੇ ਲਿਖਿਆ ਹੈ ਹਰਬੰਸ ਸਿੰਘ ਪੁੱਤਰ ਗੁਰਦੇਵ ਸਿੰਘ ਪੁੱਤਰ ਟੇਕ ਸਿੰਘ 1/4 ਹਿੱਸਾ ਮੁਸਤਰੀ ਕਾਸਤ ਮੁਸਤਰੀ। ਸੋ ਇਸ ਪੂਰੇ ਨੋਟ ਦੇ ਬਾਰੇ ਤੁਹਾਨੂੰ ਜੇਕਰ ਦੱਸ ਦਈਏ ਤਾਂ ਉੱਪਰ ਜਿਸ ਵਿਅਕਤੀ ਦਾ ਨਾਮ ਲਿਖਿਆ ਰਾਮ ਪੁੱਤਰ ਸ਼ਾਮ ਪੁੱਤਰ ਮੋਹਨ, ਬਿਲਾ ਬੈ ਦਾ ਮਤਲਬ ਹੁੰਦਾ ਜੀ ਬਿਨਾਂ ਬੈ, ਠੀਕ ਹੈ ਜੀ, ਬਿਨਾਂ ਬੈ ਕੀਤਾ ਹੋਇਆ ਹਿੱਸਾ। ਵਾ ਦਾ ਮਤਲਬ ਹੁੰਦਾ ਹੈ ਅਤੇ, ਠੀਕ ਹੈ ਜੀ, ਵਾਵੇ ਕੰਨਾ ਲੱਗਿਆ ਹੋਇਆ, ਇਹਦਾ ਮਤਲਬ ਹੁੰਦਾ ਹੈ ਅਤੇ। ਨੀਜ ਵਾਇਆ, ਨੀਜ ਵਾਇਆ ਦਾ ਮਤਲਬ ਹੁੰਦਾ ਵੇਚਿਆ ਹੋਇਆ ਹਿੱਸਾ, ਠੀਕ ਹੈ ਜੀ, ਅੱਗੇ ਦੀ ਅੱਗੇ ਵੇਚਿਆ ਹੋਇਆ ਹਿੱਸਾ। ਖਤੌਨੀ ਦੇ ਵਿੱਚ ਜਦੋਂ ਕਿਸੇ ਦੀ ਮਾਲਕੀ ਹੁੰਦੀ ਹੈ ਤਾਂ ਉਹ ਖਾਸ ਨੰਬਰਾਂ ਦੀ ਮਾਲਕੀ ਹੁੰਦੀ ਹੈ। ਵਾ ਨੀਜ ਦਾ ਮਤਲਬ ਹੁੰਦਾ ਹੈ ਉਹ ਖਾਸ ਨੰਬਰ ਜਿਹੜੇ ਅੱਗੇ ਦੀ ਅੱਗੇ ਕਿਸੇ ਨੂੰ ਹੋਰ ਬੈ ਕਰ ਦੇਣਾ। ਸੋ ਰਾਮ ਸਿੰਘ ਨੇ ਖਾਸ ਨੰਬਰ ਪਹਿਲਾਂ ਬੈ ਲਏ ਹੋਏ ਸੀ, ਠੀਕ ਹੈ ਜੀ। ਇਧਰ ਖਤੌਨੀ ਜੋੜ ਤੁਸੀਂ ਦੇਖ ਰਹੇ ਹੋ 9 ਕਨਾਲ 2 ਮਰਲੇ ਲਏ ਹੋਏ ਸੀਗੇ, ਠੀਕ ਹੈ ਜੀ। ਹੁਣ ਇਹ 9 ਕਨਾਲ 2 ਮਰਲੇ ਦੇ ਵਿੱਚ ਕੁਝ ਹਿੱਸਾ, ਇਹ ਖਾਸ ਨੰਬਰਾਂ ਦਾ ਕੁਝ ਹਿੱਸਾ ਜਿਹੜਾ ਉਹ ਅੱਗੇ ਬੈ ਕਰ ਦਿੱਤਾ। ਕਿਹੜਾ ਹਿੱਸਾ? ਜਿਹਦੇ ਅੱਗੇ ਲਿਖਿਆ ਹੋਵੇਗਾ ਨੀਜ ਵਾਇਆ, ਨੀਜ ਵਾਇਆ 1/4 ਹਿੱਸਾ ਜੀ, ਭਾਵ 1/4 ਹਿੱਸਾ ਰਾਮ ਸਿੰਘ ਨੇ ਇਹਨਾਂ ਖਾਸ ਨੰਬਰਾਂ ਦਾ ਅੱਗੇ ਬੈਕ ਕਰ ਦਿੱਤਾ। ਕਿਸ ਨੂੰ? ਹਰਵੰਸ ਸਿੰਘ ਪੁੱਤਰ ਗੁਰਦੇਵ ਸਿੰਘ ਪੁੱਤਰ ਟੇਕ ਸਿੰਘ 1/4 ਹਿੱਸਾ, ਉਹਨਾਂ ਨੇ 1/4 ਹਿੱਸਾ ਖਰੀਦ ਕਰ ਲਿਆ ਹੈ। ਹੁਣ ਖਰੀਦਦਾਰ ਦੀ ਕੀ ਨਿਸ਼ਾਨੀ ਹੁੰਦੀ ਹੈ? ਖਰੀਦਦਾਰ ਦੇ ਮਗਰ ਹੈ ਜੋ ਮੁਸਤਰੀ ਲਿਖਿਆ ਹੁੰਦਾ ਹੈ ਜੀ। ਮੁਸਤਰੀ ਦਾ ਮਤਲਬ ਹੈ ਖਰੀਦਦਾਰ। ਇੱਥੇ ਲਿਖਿਆ ਹੋਇਆ ਮੁਸਤਰੀ ਕਾਸਤ ਮੁਸਤਰੀ। ਮੁਸਤਰੀ ਦਾ ਮਤਲਬ ਹੈ ਖਰੀਦਦਾਰ, ਕਾਸਤ ਮੁਸਤਰੀ ਦਾ ਮਤਲਬ ਹੈ ਕਿ ਇਸ ਰਕਬੇ ਦੇ ਉੱਪਰ ਵੀ ਕਾਸਤ ਹੈ ਜਿਹੜੀ ਉਹ ਮੁਸਤਰੀ ਹੀ ਕਰ ਰਿਹਾ, ਭਾਵ ਗਿਰਦਾਵਰੀ ਵੀ ਹੀ ਜਿਹੜੀ ਮੁਸਤਰੀ ਦੇ ਨਾਮ ਹੈ, ਠੀਕ ਹੈ।
ਸੋ ਇਸ ਨੋਟ ਦਾ ਮਤਲਬ ਤੁਸੀਂ ਸਮਝ ਗਏ ਹੋਵੋਗੇ ਕਿ ਬਿਲ੍ਹਾ ਬਾਇਆ ਮਤਲਬ ਬਿਨਾਂ ਵੇਚਿਆ ਹੋਇਆ ਹਿੱਸਾ, ਨੀਜ ਬਾਇਆ ਮਤਲਬ ਵੇਚਿਆ ਹੋਇਆ ਹਿੱਸਾ, ਤੇ ਹੱਲੇ ਜੋ ਹਰਬੰਸ ਸਿੰਘ ਲਿਖਿਆ 1/4 ਹਿੱਸਾ, ਮੁਸਤਰੀ ਕਾਸਤ ਮੁਸਤਰੀ ਮਤਲਬ 1/4 ਹਿੱਸਾ ਖਰੀਦਦਾਰ। ਇਹ ਜੋ 9 ਕਨਾਲ 2 ਮਰਲੇ ਦੇ ਖਾਸ ਨੰਬਰ ਨੇ। 9 ਕਨਾਲ 2 ਮਰਲੇ ਦੇ ਵਿੱਚ 1/4 ਹਿੱਸਾ ਰਾਮ ਸਿੰਘ ਨੇ ਹਰਬੰਸ ਸਿੰਘ ਨੂੰ ਬੈਕ ਕਰ ਦਿੱਤਾ ਹੈ। ਸੋ ਹੁਣ ਗੱਲ ਕਰਦੇ ਹਾਂ ਇਹ ਨੋਟ ਖੇਵਟਾ ਬਦਲਣ ਤੋਂ ਬਾਅਦ ਵੀ ਕਿਉਂ ਲੰਮਾ ਸਮਾਂ ਚੱਲਦੇ ਰਹਿੰਦੇ ਨੇ। ਸੋ ਦੋਸਤੋ, ਦੱਸ ਦਈਏ ਕਿ ਇਹ ਨੋਟ ਜਮਾਬੰਦੀ ਵਿੱਚੋਂ ਉਦੋਂ ਹੀ ਖਤਮ ਹੁੰਦੇ ਨੇ ਜਦੋਂ ਉਸ ਖੇਵਟ ਦੀ ਤਕਸੀਮ ਹੋ ਜਾਂਦੀ ਹੈ। ਤਕਸੀਮ ਹੋ ਕੇ ਖੇਵਟਾਂ ਅਲੱਗ ਬਣ ਜਾਂਦੀਆਂ ਨੇ, ਉਸ ਸਮੇਂ ਹੀ ਜਿਹੜੀ ਇਹ ਨੋਟ ਚੱਕੇ ਜਾਂਦੇ ਨੇ, ਠੀਕ ਹੈ। ਜਿੰਨਾ ਚਿਰ ਇਸ ਖਾਤੇ ਦੀ ਤਕਸੀਮ ਨਹੀਂ ਹੋਵੇਗੀ, ਇਹ ਨੋਟ ਇਵੇਂ ਦੀ ਇਵੇਂ ਚੱਲਦੇ ਰਹਿਣਗੇ। ਜਦੋਂ ਇਸ ਖਾਤੇ ਦੀ ਤਕਸੀਮ ਹੋ ਗਈ ਤਾਂ ਇਹ ਨੋਟ ਜਿਹੜੇ ਚੱਕੇ ਜਾਂਦੇ ਨੇ। ਸੋ ਇਹ ਸਾਂਝੇ ਖਾਤੇ ਦੇ ਵਿੱਚ ਵੱਡੀਆਂ ਖੇਵਟਾਂ ਦੇ ਵਿੱਚ ਇਹ ਖਤੌਨੀਆਂ ਇਸ ਤਰ੍ਹਾਂ ਹੀ ਚੱਲਦੀਆਂ ਰਹਿੰਦੀਆਂ ਨੇ ਜਿੰਨਾ ਚਿਰ ਉਸ ਖਾਤੇ ਦੀ ਤਕਸੀਮ ਨਾ ਕਰਾਈ ਜਾਵੇ। ਸੋ ਦੋਸਤੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ, ਜਾਣਕਾਰੀ ਵਧੀਆ ਲੱਗੇ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਕੋਈ ਸਵਾਲ ਹੋਵੇ ਕਮੈਂਟ ਜ਼ਰੂਰ ਕਰਿਓ। ਪਹਿਲਾਂ ਜੋ ਵੀਡੀਓ ਅਪਲੋਡ ਕੀਤੀਆਂ, ਜੋ ਤੁਸੀਂ ਕਮੈਂਟ ਕੀਤੇ, ਉਸ ਉੱਪਰ ਵੀ ਆਪਾਂ ਹੌਲੀ ਹੌਲੀ ਵੀਡੀਓ ਜ਼ਰੂਰ ਬਣਾਵਾਂਗੇ। ਤੁਹਾਡੇ ਜੋ ਵੀ ਸਵਾਲ ਨੇ ਉਸ ਦਾ ਜਵਾਬ ਜ਼ਰੂਰ ਦੇਵਾਂਗੇ ਕਿਸੇ ਨਾ ਕਿਸੇ ਵੀਡੀਓ ਵਿੱਚ। ਸੋ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।